ਇਸ ਵਾਰ ਮਾਮੂਲੀ ਜਹੀ ਗੱਲ ਤੋਂ ਹੋਇਆ ਵਿਵਾਦ ਕਿਸ ਤਰ੍ਹਾਂ ਖੂਨੀ ਰੂਪ ਧਾਰਨ ਕਰ ਲੈਂਦਾ ਹੈ ਇਸੇ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ ਜਦੋਂ ਛੱਲਾ ਲਾਉਣ ਦੇ ਮਾਮਲੇ 'ਚ ਨਾਬਾਲਗ ਨਾਲ ਕੁਟਮਾਰ ਕੀਤੀ ਗਈ ਹੈ ਕਿ ਘਰ ਆ ਕੇ ਇੱਕ-ਦਾਂ ਰੋੜੇ ਚਲਾਏ ਗਏ ਨੇ ਪੂਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ ਮਾਮਲਾ ਅਮ੍ਰਿਤਸਰ ਦੇ ਈਸਟ ਮੋਹਨਨਗਰ ਦਾ ਹੈ ਜਿੱਥੇ ਰਹਿਣ ਵਾਲੇ ਮਕੇਸ਼ ਕੁਮਾਰ ਨੇ ਆਪਣੇ ਹੀ ਇਲਾਕੇ ਦੇ ਕੁਝ ਨੌਜਵਾਨਾਂ ਤੇ ਉਸਦੇ ਨਾਬਾਲਗ ਬੇਟੀ ਦੀ ਕੁਟਮਾਰ ਕਰਨ ਤੇ ਹੱਥੋਂ ਛੱਲਾ ਉਤਾਰਨ ਦੇ aarop ਲਗਾਏ ਨੇ ਇਸ ਬੰਦੇ ਮਕੇਸ਼ ਕੁਮਾਰ ਤੇ ਰਿਸ਼ਤੇਦਾਰਾਂ ਨੇ ਦੱਸਿਆ ਹੈ ਕਿ ਉਸ ਦਾ ਨਾਬਾਲਗ ਪੁੱਤਰਾ ਜੋ 14 ਸਾਲ ਦਾ ਹੈ ਤੇ ਉਸ ਕੋਲ ਉਹ ਨੌਜਵਾਨਾਂ ਨੇ 6 ਲੱਖ ਰੁਪਏ ਸੀ ਗੱਲ ਇਦਾਂ ਜੀ ਆਪਣਾ ਮੇਰਾ ਭਤੀ ਜੈਕਰੋਹਿਤ ਜਿਸ ਦੀ ਉਮਰ ਕੋ 14 ਸਾਲ ਦੀ ਇਹਨੂੰ ਐਕਟਵਾ ਲੈ ਕੇ ਦਿੱਤੀ ਸੀ ਨਵੀਂ ਤੇ ਉਹਨੇ ਛੱਲਾ ਬਣਵਾ ਕੇ ਲਿਆ ਸੀ ਆਪਣਾ ਕੋਈ ਇੱਕ ਨਵਾਂ ਬਿਜਾਰੋਂ ਕੋਈ ਤੇ ਆਪਣੇ ਘਰੋਂ ਨਾ ਸਾਡੇ ਕੋਲ ਆਪਣੇ ਘਰ ਜਾਂਦਿਆ ਸੀ ਕੋਠੀਵਾਲ ਤੇ ਰਸਤੇ ਦੇ ਵਿੱਚ ਇੱਕ ਰੋਹਿਤ ਨਾਂ ਦਾ ਮੁੰਡਾ ਸੀ ਨਾਲ ਉਹਦਾ ਨਾ ਹੋਰ ਸੀ ਉਹਨੂੰ ਧੱਕੇ ਨਾਲ ਨਾ ਰੋਕਿਆ ਤੇ ਉਹਦਾ ਨਾ ਧੱਕੇ ਨਾਲ ਚਪਟਾ ਮਾਰ ਕੇ ਦਾ ਛੱਲਾ ਲਾ ਲਿਆ ਤੇ ਜਿਸ ਤੇ ਆ ਗਏ ਨੇ ਆ ਕੇ ਘਰ ਤੇ ਉਹਦੇ ਭਰਾ ਨੂੰ ਫੋਨ ਕਰਕੇ ਦੱਸਿਆ ਕਿ ਇਦਾਂ ਦਾ ਨਾ ਮੇਰਾ ਧੱਕੇ ਨਾਲ ਛੱਲਾ ਲਾ ਲਿਆ ਤੇ ਉਹ ਤੋਂ ਧਮਕੀਆਂ ਦੇਣ ਲੱਗਿਆ ਤੇ ਇਹ ਅਗਲੇ ਦਿਨ ਰਾਤ ਨੂੰ ਇਹ ਹਨੂਮਨ ਮੰਦਿਰੋਂ ਮੱਥਾ ਟੇਕ ਕੇ ਆਇਆ ਕਿਤੇ 10:00 ਵਜੇ ਤੇ ਰਾਹੁਲ ਨਾ ਦਾ ਮੁੰਡਾ ਹੋਰ ਮੁੰਡੇ ਲੈ ਕੇ ਤੇ ਇਹਨੂੰ ਧੱਕੇ ਨਾਲ ਰੋਕ ਲਿਆ ਰੋਕਣ ਤੋਂ ਬਾਅਦ ਇਹਦੇ ਚਪੇੜਾ ਚੁਪੜਾ ਮਾਰ ਦਿੱਤੀਆਂ ਤੇ ਗਾਲ ਮੰਦਾ ਕੱਢਣਾ ਸ਼ੁਰੂ ਕਰਤਾ ਤੇ ਉਹ ਤੋਂ ਕਹਿਣ ਲੱਗਾ ਕਿ ਜੇਕਰ ਤੁਹਾਡੇ ਜਿੱਦਾਂ ਮੇਗਾ ਤੇ ਮੇਰੇ ਕੋਲ ਛੱਲਾ ਲੈ ਕੇ ਭਾਓ ਤੇ ਇਸ ਦਾ ਇਸ ਇਸ ਬਾਰੇ ਘਰ ਆ ਕੇ ਨੇ ਫਿਰ ਦੱਸਿਆ ਤੇ ਮੇਰਾ ਭਰਾ ਸੀ ਛੋਟਾ ਤੇ ਉਹਨੇ ਚਾਚਾ ਨੂੰ ਬੁਲਾ ਕੇ ਬੁਲਾਇਆ ਕਿ ਤੁਹਾਡੇ ਆ ਕੰਮ ਕੀਤਾ ਤੇ ਚੰਗਾ ਨਹੀਂ ਇਹਨੇ ਕੀਤਾ ਤੇ ਉਹ ਸਾਰੇ ਗਰਮ ਹੋਣ ਲੱਗੇ ਤੇ ਦੂਸਤ ਬਾਅਦ ਇਹਦਾ ਪਾਪਾ ਬਾਹਰ ਗਿਆ ਸੀਗਾ ਇਹ ਜਦੋਂ ਬਾਹਰੋਂ ਇੱਥੇ ਆਇਆ ਤੇ ਨੇ ਆ ਕੇ ਉਹਨਾਂ ਨੂੰ ਬੁਲਾਇਆ ਕਿ ਆ ਕੇ ਬੈਠ ਕੇ ਮੈਂ ਗੱਲ ਕਰਕੇ ਮਕਾ ਲੈਨੇ ਆ ਇਹ ਜਦੋਂ ਆਇਆ ਵਾ ਤੇ ਇੰਨੀ ਦਿਨ ਉਹ ਮੁੰਡੇ ਮੁੰਡੇ ਵਾਵਾ ਲੈ ਕੇ ਮਕਰ ਆਇਆ ਤੇ ਆਂਦੇ ਉਹਨਾਂ ਨੇ ਇਟਰ ਰੋਡਾ ਚਲਾਣਾ ਸ਼ੁਰੂ ਕਰਤਾ ਛੱਲੇ ਦੇ ਵਿੱਚ ਭਾਈ ਕੀ ਖਾਸ ਅਗੇ ਜਿਹਦੇ ਪਿੱਛੇ ਇੰਨੀ ਤਕੜੀ ਲੜਾਈ ਕੁਛ ਨਹੀਂ ਕੋਈ ਬਜ਼ਾਰੂ ਇੱਕ ਨਵਾਂ ਬਣਵਾ ਕੇ ਲਿਆ ਸੀ ਕੋਈ ਆਪਣੇ ਨਾਮ ਦਾ ਕੋਈ ਕੁਝ ਆਧਮਿਕ ਚੀਜ਼ਾਂ ਬਣਵਾਈਆਂ ਸੀ ਨੇ ਉਹਦੇ ਉੱਤੇ ਛੱਲੇ ਦੇ ਉੱਤੇ ਬਸ ਉਹ ਸੀ ਉਹਨਾਂ ਨੂੰ ਕਿ ਪਸੰਦ ਆ ਨੋਰਮਲ ਜਿ ਛੱਲੇ ਕਿੰਨੇ ਕੀ ਕੀਮਤ ਹੋਏਗੀ ਉਸ ਛੱਲੇ ਸੋ 150 ਰੁਪਏ ਸਮਥਿੰਗ ਲਾ ਕੇ ਬਣਵਾ ਕੇ ਲਿਆ 100 ਇਟ ਰੋੜੇ ਭਰਾਈ ਨੇ ਸਾਡੇ ਬੂਏ ਬੂਏ ਸ਼ੀਸ਼ੇ ਤੋੜੇ ਨੇ ਸਾਡੇ ਸੱਟਾਂ ਲੱਗੀਆਂ ਵਾ ਹੁਣ ਮੰਗ ਕੇ ਕੀ ਕਰਦੇ ਮੰਗ ਕਰਦੇ ਆ ਕਿ ਇਹ ਜਿਹੜੀ ਜਿਹੜੇ ਕ੍ਰਿਮੀਨਲ ਐਕਟੀਵਿਟੀ ਨੇ ਆਏ ਦਿਨ ਆਪਾਂ ਵੇਖਦੇ ਮੈਂ ਕਿ ਇੰਨੇ ਕ੍ਰਾਈਮ ਹੋ ਰਹੇ ਨੇ ਸ਼ਰੇਆਮ ਲੁੱਟਾਂ ਖੋਹਾਂ ਕ੍ਰਾਈਮ ਇਹ ਜਿਹੜੇ ਐਕਟੀਵਿਟੀ ਲੋਕ ਸ਼ਾਮਲ ਨੇ ਆਏ ਦਿਨ ਕਤਲ ਵੀ ਦੇਖੋ ਆਲਮੋਸਟ ਹਰ ਪਾਸੇ ਕਤਲ ਕਿਤਨਾ ਕਿਤੇ ਹੋ ਹੀ ਰਿਹਾ ਵਾ ਉਹ ਇਸੇ ਐਸੇ ਕ੍ਰਿਮੀਨਲ ਐਕਟੀਵਿਟੀ ਜਿਹੜੇ ਲੋਕ ਸ਼ਾਮਲ ਨੇ ਮੈਂ ਸਰਕਾਰ ਕੋ ਮੰਗਦਾ ਜਿਹੜੇ ਕ੍ਰਿਮੀਨਲ ਐਸੇ ਹੈਗੇ ਨੇ ਜਿਹੜੇ ਬਾਰ ਬਾਰ ਇਹ ਕੰਮ ਕਰਦੇ ਨੇ ਇਹਦੇ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਮੈਰੀ ਤੇ ਗਿਆ ਐ ਅਸੀਂ ਮੇਰੇ ਮਬਰੋਂ ਮੇਰਾ ਮੁੰਡਾ ਘਰ ਕੱਲਾ ਸੀਗਾ ਤੇ ਇਹਨਾਂ ਨੇ ਇਹਨਾਂ ਦੋ ਦੋ ਚਾਰ ਮੁੰਡੇ ਇਕੱਠੇ ਕਰਕੇ ਤੇ ਪਹਿਲੇ ਮੇਰੇ ਮੁੰਡੇ ਕੋਲ ਛੱਲਾ ਖੋਇਆ ਇਹਨਾਂ ਨੇ ਕਿੰਨੀ ਤਰੀਕ ਨੂੰ ਛੱਲਾ ਪਾਇਆ ਦੋ ਦੋ ਤਿੰਨ ਦਿਨ ਹੋ ਗਏ ਐ ਇਸ ਗੱਲ ਨੂੰ ਠੀਕ ਹੈ ਜੀ ਮੈਂ ਤੇ ਮੈਰੀਜ ਤੇ ਗਿਆ ਐ ਅਸੀਂ ਮੈਨੂੰ ਨਹੀਂ ਜੀ ਇਹੀ ਪਾਜੀ ਪਤਾ ਇਹਦਾ ਇਸ ਬਾਰੇ ਤੇ ਪਾਜੀ ਮੈਨੂੰ ਇਹਨੇ ਦੱਸਿਆ ਨਹੀਂ ਮੈਂ ਦੂਸਰੇ ਦਿਨ ਆਇਆ ਵਾਂ ਮੈਰੀਜ ਤੋਂ ਠੀਕ ਹੈ ਜੀ ਤੇ ਮੈਨੂੰ ਉਹ ਦੂਜੇ ਦਿਨ ਵੀ ਤੀਸਰੇ ਦਿਨ ਮੈਂ ਭਾਜੀ ਫੇਰ ਜੰਮੂ ਮਲਕੀਸ਼ਾਹਮ ਨੂੰ ਮੈਂ ਜੰਮੂ ਚੱਲ ਗਿਆ ਮੈਨੂੰ ਨਹੀਂ ਪਤਾ ਮੈਂ 5 ਵਜੇ ਮੇਰੇ ਮਗਰੋਂ ਇਹਨਾਂ ਨੇ ਫੇਰ ਭਾਜੀ ਮੇਰੇ ਮੁੰਡੇ ਨੂੰ ਖਲਾਰ ਕੇ ਨਾ ਚਪੇੜਾ ਮਾਰੀਆਂ ਇਹਨਾਂ ਨੇ ਰੋਹਿਤ ਐ ਰਾਹੁਲ ਐ ਹੋਰ ਅਨਪਛਾਤੇ ਮੁੰਡੇ ਆ ਜਿਹੜੇ ਦਰਦ ਦੇ ਉਹਦੀ ਇੰਨੀ ਕੋਮਰ ਹੈ ਜੀ ਸਰ 13 14 ਸਾਲ ਦੀ ਉਮਰ ਹੈ ਹਾਂ ਜੀ ਮੀਨ ਛੱਲੇ ਤੋਂ ਮੀਨ ਹਾਂਜੀ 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 ਛੱਲੇ ਤੋਂ ਲੜਾਈ ਨਹੀਂ ਵੱਧ ਗਈ ਕੀ ਰੇਟਾ ਚ ਲਾਤੀ ਹਾਂਜੀ ਹਾਂਜੀ ਮੁੰਡੇ ਲੈ ਕੇ ਆਏ ਭਾਜੀ ਜਿਸ ਟਾਈਮ ਹਮਲਾ ਕੀਤਾ ਗਿਆ ਘਰ ਦੇ ਉੱਤੇ ਉਸ ਟਾਈਮ ਕੌਣ ਕੌਣ ਮੌਜੂਦ ਸੀ ਘਰ ਦੇ ਵਿੱਚ ਅਸੀਂ ਭਾਜੀ ਸਾਰੇ ਮੌਜੂਦ ਸੀ ਲੇਡੀਸ ਵੀ ਹਾਂਜੀ ਲੇਡੀਸ ਵੀ ਸਾਰੇ ਬੱਚੇ ਵੀ ਮੌਜੂਦ ਸੀਗੇ ਕਿਰਨੇ ਕੇ ਬੰਦੇ ਆਏ ਸੀ ਉਹ ਭਾਜੀ 20 25 ਬੰਦੇ ਆਏ ਸੀਗੇ ਨਾਲ ਹਥਿਆਰ ਲੈ ਕੇ ਆਏ ਨਾਲ ਇੱਟਾਂ ਲੈ ਕੇ ਆਏ ਨਾਲ ਕੋਠੇ ਦੇ ਇਹਨਾਂ ਦੇ ਹੈਗੀਆਂ ਸੀ ਭਾਜੀ ਲੈ ਕੇ ਆਓਗੇ ਇੰਨੀ ਇੱਟਾਂ ਕਿੱਥੋਂ ਹੁੰਦੀਆਂ ਨਾਲ ਲੈ ਕੇ ਆਏ ਹਥਿਆਰ ਤੇ ਫੇਰੀ ਇੰਨੀਆਂ ਚੱਲੀਆਂ ਲੱਗਦਾ ਕਿ ਇਸ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ ਹਾਂਜੀ ਜਾਨੀ ਭਾਈ ਇਹਨਾਂ ਚਾਲੀ ਮਾਲੀ ਨੁਕਸਾਨ ਕਰਨੀ ਆਈ ਸੀ ਇੱਕ ਕਿਸਮ ਦਾ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜਿੰਨੇ ਵੀ ਬੰਦੇ ਆਏ ਆ ਇਹਦੇ ਚ ਹੁਣੇ ਕੰਪਲੀਟ ਆਈ ਸੀ ਤੇ ਉਸ ਦੇ ਸਵਾਦੇ ਸਾਡੇ ਡਿਊਟੀ ਅਫਸਰ ਉੱਥੇ ਵਕਤੇ ਪਹੁੰਚੇ ਆ ਇਹ ਉੱਥੇ ਦੋ ਪਾਰਟੀਆਂ ਆਪਸੀ ਤੌਰ 'ਤੇ ਕੁਝ ਸਮੇਂ ਪਹਿਲਾਂ ਵੀ ਟਕਰਾਅ ਹੋਇਆ ਸੀਗਾ ਉਹਦੇ ਇਸ ਬੰਦੀ ਕੋਲ ਖਬਰ ਮਿਲੀਆਂ ਵੀ ਉਹਨਾਂ ਨੇ ਉਸੇ ਪਾਰਟੀ ਵੱਲ ਟਵੱਟਾ ਚਲਾਇਆ ਉਹਦੇ ਬਾਰੇ ਪੁੱਛੀ ਕੀਤਾ ਜਾ ਰਿਹਾ ਨਹੀਂ ਸੱਟ ਬਾਰੇ ਕੋਈ ਜਾਣਕਾਰੀ ਨਹੀਂ ਜੀ ਰਿਪੋਰਟ ਟੀਪੀਆਟੀ